ਸੀਗੀ, ਉਹਦੀ ਸ਼ਿਕਾਇਤ ਆਪਣੇ ਬੀਡੀਪੀਓ ਦਫ਼ਤਰ ਬਾਘਾ ਪੁਰਾਣਾ ਪਹੁੰਚੀ ਸੀਗੀ। ਉਹ ਸ਼ਿਕਾਇਤ ਤੇ ਕਾਰਵਾਈ ਹੋਈ ਹੈ। ਉਸ ਕਾਰਵਾਈ ਦੇ ਵਿੱਚ ਜਿਹੜਾ ਸਰਪੰਚ ਕਾਲਾ ਸਿੰਘ ਆ, ਉਹ ਸਸਪੈਂਡ ਹੋ ਗਿਆ।
ਸਰਦਾਰ ਸਾਹਿਬ, ਇਹੀ ਸਵਾਲ ਤੁਹਾਨੂੰ ਇੱਕ ਪੁੱਛਣਾ ਚਾਹੁੰਦਾ ਵਾਂ, ਸ਼੍ਰੋਮਣੀ ਅਕਾਲੀ ਦਲ ਦੇ ਸਰਪੰਚ ਨੇ ਇਹ ਚੀਜ਼ ਕੀਤੀ, ਜੇਕਰ ਇਹਨਾਂ ਦੀ ਜਗ੍ਹਾ ਆਮ ਆਦਮੀ ਪਾਰਟੀ ਦਾ ਕੋਈ ਸਰਪੰਚ ਇਹ ਚੀਜ਼ ਕਰਦਾ ਤਾਂ ਉਹਦੇ ਤੇ ਵੀ ਆਹੀ ਕਾਰਵਾਈ ਹੋਣੀ ਸੀ?
ਉਹ ਬੈਨ ਆ, ਉਹ ਕੈਂਸਰ ਦਾ ਬੀ ਹੈ। ਮਤਲਬ ਇੱਕ ਤਾਂ ਖਜ਼ਾਨੇ ਨੂੰ ਢਾਹ ਲਾਈ, ਦੂਜੇ ਪਾਸੇ ਲੋਕਾਂ ਦੀ ਸਿਹਤ ਨੂੰ ਢਾਹ ਲਾਉਣ ਦੀ ਫੁੱਲ ਤਿਆਰੀ ਚੱਲੀ ਜਾਂਦੀ ਸੀ। ਹੁਣ ਅਸੀਂ ਉਹਦੀ ਵੀ ਦਰਖਾਸਤ ਹੈ ਜਿਹੜੀ ਉਹ ਬੀਡੀਪੀਓ ਦਫ਼ਤਰ 'ਚ ਦੇਵਾਂਗੇ ਕਿ ਉਹ ਨਸਲ ਦੀ ਜਾਂਚ ਹੋਵੇ। ਜੇ ਵਾਕਈ ਇਹ ਗੱਲ ਸੱਚੀ ਹੈ ਕਿ ਉਹ ਮੰਗੂਰ ਨਸਲ ਦੀ ਬੈਨ ਮੱਛੀ ਉੱਥੇ ਛੱਡੀ ਹੋਈ ਹੈ, ਤਾਂ ਉਸ ਚੀਜ਼ ਦਾ ਵੀ ਅਸੀਂ ਇੱਥੇ ਪਰਚਾ ਕਰਾਵਾਂਗੇ।
ਤਾਂ ਇਹ ਵੀ ਕਹਿਣਾ ਸੀ ਕਿ ਬਲਾਕ ਸੰਮਤੀ ਚੋਣਾਂ ਦੇ ਵਿੱਚ ਵੀ ਬਹੁਤ ਕੁਝ ਹੋਇਆ, ਉਹਦੇ ਵੀ ਜਿਹੜੇ ਆਉਣ ਵਾਲੇ ਦਿਨਾਂ 'ਚ ਕੋਈ ਖੁਲਾਸੇ ਕਰ ਸਕਦੇ ਆ, ਜਾਂ ਵਾਕਈ ਤੁਹਾਨੂੰ ਲੱਗਦਾ ਗਲਤ ਹੋਇਆ, ਜਾਂ ਵੈਸੇ ਹੀ ਗੱਲ ਬਣਾਈ ਜਾ ਰਹੀ ਆ, ਤੁਸੀਂ ਵੈਸੇ ਹੀ ਸੋਸ਼ਲ ਮੀਡੀਆ ਦੇ ਵਿੱਚ ਆਪਦੀ ਹਾਈਪ ਵਧਾਉਣ ਦੀ ਖਾਤਰ ਕਹਿ ਰਹੇ ਹੋ ਕਿ ਗਲਤ ਹੋਇਆ ਸਾਡੇ ਨਾਲ? ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਪਿਛਲੇ ਦਿਨੀ ਅਸੀਂ ਹਲਕਾ ਬਾਘਾ ਪੁਰਾਣਾ ਦੇ ਇੱਕ ਪਿੰਡ ਦੇ ਸਰਪੰਚ ਦੇ ਸਸਪੈਂਡ ਹੋਣ ਦੀ ਜਿਹੜੀ ਖਬਰ ਛਾਪੀ ਸੀ ਤੇ ਜਿਸ ਦੇ ਵਿੱਚ ਉਸ ਸਰਪੰਚ ਵੱਲੋਂ ਸਾਨੂੰ ਅੱਧੀ ਰਾਤ ਤੱਕ ਫੋਨ ਕਰ ਕਰ ਇਹ ਪੁੱਛਿਆ ਗਿਆ ਕਿ ਤੁਹਾਨੂੰ ਕਿਹਨੇ ਜਾਣਕਾਰੀ ਦਿੱਤੀ ਆ ਕਿ ਮੈਂ ਸਸਪੈਂਡ ਹੋ ਗਿਆ। ਪਤਾ ਸਭ ਨੂੰ ਹੀ ਹੁੰਦਾ ਵਾ ਕੀ ਹੋਇਆ ਕੀ ਨਹੀਂ ਹੋਇਆ, ਪਰ ਕਾਰਨ ਇਹ ਹੁੰਦਾ ਕਿ ਦੂਜੇ ਤੇ ਉਂਗਲੀ ਚੁੱਕਣੀ ਜਿਹੜੀ ਸੌਖੀ ਹੋ ਜਾਂਦੀ ਆ। ਪਰ ਸਾਡੇ ਸੂਤਰਾਂ ਮੁਤਾਬਕ ਉਹ ਜਾਣਕਾਰੀ ਬਿਲਕੁਲ ਪੱਕੀ ਸੀ ਤੇ ਅੱਜ ਉਹ ਸਰਪੰਚ ਸਾਹਿਬ ਨੂੰ ਆਰਡਰ ਪਹਿਲਾਂ ਉਹਨਾਂ ਨੂੰ ਵੀ ਮਿਲ ਚੁੱਕੇ ਹੋਣਗੇ ਤੇ ਅੱਜ ਇਸ ਵੀਡੀਓ ਜਰੀਏ ਵੀ ਦੱਸ ਰਹੇ ਹਾਂ ਕਿ ਤੁਹਾਨੂੰ ਜਿਹੜਾ ਸਸਪੈਂਡ ਉਸ ਦਿਨ ਕੀਤਾ ਗਿਆ ਸੀ ਤੇ ਕਿਸ ਕਰਕੇ ਕੀਤਾ ਗਿਆ ਸੀ, ਉਹ ਜਾਣਕਾਰੀ ਆਪਾਂ ਲਵਾਂਗੇ ਆਮ ਆਦਮੀ ਪਾਰਟੀ ਦੇ ਹਲਕਾ ਬਾਘਾ ਪੁਰਾਣਾ ਦੇ ਸੀਨੀਅਰ ਆਗੂ ਗੁਰਪ੍ਰੀਤ ਸਿੰਘ ਗੰਦਾਰਾ ਤੋਂ। ਉਹਨਾਂ ਨੂੰ ਪੁੱਛਦੇ ਹਾਂ ਕਿ ਜਿਹੜੇ ਕੀ ਕਾਰਨ ਰਹੇ ਜਿਹੜਾ ਸਰਪੰਚ ਨੂੰ ਸਸਪੈਂਡ ਕਰਨ ਦੇ। ਜਿਹੜਾ ਇਹਦੇ ਵਿੱਚ ਹੋਰ ਵੀ ਗੱਲਾਂ ਪੁੱਛਾਂਗੇ, ਕਿਉਂਕਿ ਸਰਪੰਚ ਇਕੱਲੇ ਅਕਾਲੀ ਦਲ ਦੇ ਜਾਂ ਹੋਰ ਪਾਰਟੀਆਂ ਦੇ ਨਹੀਂ ਬਣੇ ਸੀ, ਤਕਰੀਬਨ ਤਕਰੀਬਨ ਸਾਰੀਆਂ ਪਾਰਟੀਆਂ ਦੇ ਜਿਹੜੇ ਸਰਪੰਚ ਪਿੰਡਾਂ ਦੇ ਵਿੱਚ ਬਣੇ ਸੀ। ਸਾਰੀ ਗੱਲਬਾਤ ਕਰਾਂਗੇ। ਸਾਡੇ ਨਾਲ ਗੁਰਪ੍ਰੀਤ ਸਿੰਘ ਗੰਦਾਰਾ, ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਗੰਦਾਰਾ ਸਾਹਿਬ, ਪਹਿਲਾਂ ਤਾਂ ਸਵਾਗਤ ਹੈ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਸਾਹਿਬ ਵੀਰੇ, ਬਹੁਤ ਬਹੁਤ ਧੰਨਵਾਦ ਤੁਹਾਡਾ ਜਿਹੜੀ ਇਸ ਕਵਰੇਜ ਨੂੰ ਤੁਸੀਂ ਪਬਲਿਕ ਤੱਕ ਲਿਜਾ ਰਹੇ ਹੋ ਤੇ ਇੱਕ ਮੈਸੇਜ ਆ ਜਿਹੜਾ ਉਹ ਪਹੁੰਚਦਾ ਕਰ ਰਹੇ ਹੋ।
ਗੰਦਾਰਾ ਸਾਹਿਬ, ਕੀ ਹੈ ਜਿਹੜੀ ਜਾਣਕਾਰੀ, ਜਿਹੜਾ ਸਸਪੈਂਡ ਕੀਤੇ ਹੋਏ ਸਰਪੰਚ ਨੂੰ ਉਹਦਾ ਯਕੀਨ ਹੀ ਨਹੀਂ ਆ ਰਿਹਾ ਸੀ ਕਿ ਮੈਂ ਸਸਪੈਂਡ ਆ, ਪਰ ਅੱਜ ਆਰਡਰਾਂ ਦੀ ਕਾਪੀ ਤੁਹਾਡੇ ਹੱਥ ਦੇ ਵਿੱਚ ਆ, ਤੇ ਕਿਹੜਾ ਉਹਨਾਂ ਤੇ ਆਰੋਪ ਲੱਗਿਆ ਜਿਹੜਾ ਸਸਪੈਂਡ ਹੋਏ?
ਜਦੋਂ ਚੋਰ ਦੀ ਚੋਰੀ ਫੜੀ ਜਾਵੇ ਨਾ ਜੀ, ਉਹ ਮੰਨਦਾ ਨਹੀਂ ਹੁੰਦਾ। ਪਹਿਲੀ ਗੱਲ ਉਹ ਬਹਾਨੇ ਘੜਦਾ ਹੁੰਦਾ। ਸੋ ਹੁਣ ਤੁਸੀਂ ਪਿੱਛੇ ਜੇ ਦੇਖਣਾ, ਮੇਰੇ ਹਿਸਾਬ ਨਾਲ ਤੁਸੀਂ ਵੀ ਕਵਰ ਕੀਤਾ ਸੀਗਾ, ਹੋਰ ਵੀ ਕਾਫੀ ਚੈਨਲਾਂ ਤੇ ਕਵਰ ਹੋਇਆ ਸੀਗਾ ਕਿ ਨੱਥੂ ਵਾਲਾ ਗਰਬੀ ਪਿੰਡ ਦਾ ਜਿਹੜਾ ਸਰਪੰਚ ਅਕਾਲੀ ਦਲ ਦਾ ਕਾਲਾ ਸਿੰਘ ਉਹ ਬੰਦੇ ਨੇ ਕੀ ਕੀਤਾ ਜੀ ਕਿ ਇੱਕ ਉੱਥੇ ਪਿੰਡ 'ਚ ਛੱਪੜ ਸੀ ਸਰਕਾਰੀ, ਮਤਲਬ ਉਹਦਾ ਕਾਨੂੰਨ ਇਹ ਹੁੰਦਾ ਵੀ ਉਹ ਛੱਪੜ ਦੀ ਖੁੱਲੀ ਬੋਲੀ ਹੁੰਦੀ ਹੈ, ਜਿਹੜਾ ਸਭ ਤੋਂ ਵੱਧ ਬੋਲੀ ਦੇਊਗਾ ਉਹ ਉੱਥੇ ਉਹਦਾ ਉਹ ਕੰਮ ਚਲਾ ਸਕਦਾ।
ਜੀ,
ਇਹ ਸਰਪੰਚ ਨੇ ਕੀ ਕੀਤਾ ਕਿ ਉੱਥੇ ਬਿਨਾਂ ਬੋਲੀ ਕਰਾਏ, ਬਿਨਾਂ ਕੋਈ ਮਤਾ ਪਾਏ, ਬਿਨਾਂ ਕੋਈ ਵਿਭਾਗੀ ਕਾਰਵਾਈ ਕੀਤੇ ਆਪ ਮੱਛੀਆਂ ਛੱਡ ਲਈਆਂ ਵਿੱਚ। ਚਲੋ ਛੱਡਣ ਵੇਲੇ ਤਾਂ ਲੋਕਾਂ ਨੂੰ ਨਹੀਂ ਪਤਾ ਲੱਗਿਆ, ਜਿਸ ਦਿਨ ਉਹ ਫੜਨ ਲੱਗੇ, ਉਹ ਫੜਨ ਲੱਗਿਆ ਨੂੰ ਜਦੋਂ ਜਾਲ ਜੂਲ ਸਿੱਟੇ, ਲੋਕਾਂ ਨੂੰ ਪਤਾ ਲੱਗ ਗਿਆ। ਜਿਹੜੇ ਉੱਥੇ ਲੋਕਲ ਆਪਣੇ ਬੰਦੇ ਸੀਗੇ ਉਹ ਉੱਠ ਕੇ ਖੜੇ ਹੋ ਗਏ ਵੀ ਛੱਪੜ ਦਾ ਕੋਈ ਮਤਾ ਨਹੀਂ ਹੋਇਆ। ਜਦੋਂ ਉਹਨਾਂ ਨੇ ਪੰਚਾਇਤ ਸੈਕਟਰੀ ਤੇ ਸੰਬੰਧਿਤ ਅਫਸਰਾਂ ਤੋਂ ਵੈਰੀਫਾਈ ਕੀਤਾ ਤੇ ਪਤਾ ਲੱਗਿਆ ਵੀ ਇਹਦਾ ਤਾਂ ਸੱਚੀ ਨਹੀਂ ਸੀ ਮਤਾ ਹੋਇਆ। ਸੋ ਉਹ ਕਾਰਵਾਈ ਜਿਹੜੀ ਸੀਗੀ ਉਹਦੀ ਸ਼ਿਕਾਇਤ ਆਪਣੇ ਬੀਡੀਪੀਓ ਦਫ਼ਤਰ ਬਾਘਾ ਪੁਰਾਣਾ ਪਹੁੰਚੀ ਸੀਗੀ।
ਉਹ ਸ਼ਿਕਾਇਤ ਤੇ ਕਾਰਵਾਈ ਹੋਈ ਹੈ। ਉਸ ਕਾਰਵਾਈ ਦੇ ਵਿੱਚ ਜਿਹੜਾ ਸਰਪੰਚ ਕਾਲਾ ਸਿੰਘ ਆ, ਉਹ ਸਸਪੈਂਡ ਹੋ ਗਿਆ। ਤੇ ਇਹ ਮਤਲਬ ਹੈਰਾਨੀ ਦੀ ਗੱਲ ਇਹ ਹੈ, ਚਲੋ ਵੈਸੇ ਮੈਂ ਤਾਂ ਉਡੀਕੀ ਜਾਂਦਾ ਸੀ ਕਿਉਂਕਿ ਧਰਨਾ ਧੁਰਨਾ ਲਾਉਣ ਦੇ ਵੱਧ ਮਾਹਰ ਹੈ, ਮੈਨੂੰ ਐ ਸੀ ਕਿਤੇ ਇਹਦੀ ਖਾਤਰ ਵੀ ਧਰਨਾ ਲਾਉਣਗੇ, ਪਰ ਨਹੀਂ ਲਾਇਆ। ਪਰ ਮੈਂ ਇੱਕ ਗੱਲ ਕਹਿ ਦੇਣਾ ਚਾਹੁੰਦਾ ਵੀ 4-5 ਸਰਪੰਚ ਅਕਾਲੀ ਦਲ ਦੇ ਜਿੱਤੇ, ਉਹਨਾਂ ਚੋਂ ਇੱਕ ਸਸਪੈਂਡ ਹੋ ਗਿਆ। ਬਾਕੀ ਕੰਮ ਨੂੰ ਲੈ ਕੇ ਰੁਕੇ ਹੋਏ ਨੇ, ਬਹੁਤ ਕੰਮ ਨੇ ਜਿਹੜੇ ਪਿੰਡਾਂ ਦੇ ਵਿੱਚ ਚੱਲਣ ਵਾਲੇ ਪਏ ਨੇਗੇ, ਪਰ ਉਹ ਰੁਕੇ ਹੋਏ ਨੇਗੇ। ਤੇ ਹੁਣ ਉਹਦੇ 'ਚ ਗੱਲ ਇਹ ਕਰਦੇ ਆ ਵੀ ਮੈਂ ਤਾਂ ਇੱਕ ਸਿੱਧਾ ਸਿੱਧਾ ਇੱਕ ਸਵਾਲ ਕਰਦਾ ਵੀ ਅਕਾਲੀ ਦਲ ਪੰਥਕ ਪਾਰਟੀ ਕਹਿੰਦੀ ਆਪਣੇ ਆਪ ਨੂੰ। ਪੰਥਕ ਪਾਰਟੀ ਦੇ ਵਿੱਚ ਅੱਜ ਕੱਲ੍ਹ ਨਾ ਮੈਨੂੰ ਸ਼ਾਇਦ ਵੀਰੇ ਐਂ ਲੱਗਦਾ ਚੋਰ ਬਹੁਤ ਵਧੇ ਪਏ ਨੇ, ਕਿਉਂਕਿ ਇਹ ਸਰਪੰਚ ਇੱਕ ਤਰ੍ਹਾਂ ਦਾ ਸਰਕਾਰ ਦਾ ਖਜ਼ਾਨਾ ਚੋਰੀ ਕਰ ਰਿਹਾ ਸੀਗਾ। ਮੈਂ ਚਾਹੁੰਦਾ ਵੀ ਅਕਾਲੀ ਦਲ ਇਹਨੂੰ ਪਾਰਟੀ ਚੋਂ ਕੱਢੇ, ਕਿਉਂਕਿ ਇਸ ਬੰਦੇ ਨੇ ਪੰਥਕ ਪਾਰਟੀ ਦੇ ਉਲਟ ਜਾ ਕੇ ਕੰਮ ਕੀਤਾ, ਜਿਹੜਾ ਕਿ ਜਮਾਂ ਹੀ ਸ਼ੋਭਾ ਨਹੀਂ ਦਿੰਦਾ। ਮੱਛੀ ਖਾਣੀ ਪੰਥ ਚ ਅਲਾਉਡ ਨਹੀਂ ਹੈ, ਇਹ ਮੱਛੀ ਦਾ ਬਿਜ਼ਨਸ ਕਰ ਰਿਹਾ ਸੀਗਾ ਬੰਦਾ। ਇੱਥੇ ਹੀ ਗੱਲ ਨਹੀਂ ਮੁੱਕ ਜਾਂਦੀ। ਸਾਨੂੰ ਹੁਣ ਜਦੋਂ ਸਸਪੈਂਸ਼ਨ ਤੋਂ ਬਾਅਦ ਜਿਹੜੇ ਬੰਦਿਆਂ ਨੇ ਨੂੰ ਜਾਣਕਾਰੀ ਇਹਦੇ ਬਾਰੇ, ਉਹਨਾਂ ਨੇ ਦੱਸਿਆ ਕਿ ਜਿਹੜੀ ਮੱਛੀ ਦੀ ਨਸਲ ਹੈ ਉਹਦੇ ਛੱਡੀ, ਉਹ ਸ਼ਾਇਦ ਮੰਗੂਰ ਕਹਿੰਦੇ ਆ ਉਹਨੂੰ, ਉਹ ਬੈਨ ਆ, ਉਹ ਕੈਂਸਰ ਦਾ ਬੀ ਹੈ। ਮਤਲਬ ਇੱਕ ਤਾਂ ਖਜ਼ਾਨੇ ਨੂੰ ਢਾਹ ਲਾਈ, ਦੂਜੇ ਪਾਸੇ ਲੋਕਾਂ ਦੀ ਸਿਹਤ ਨੂੰ ਢਾਹ ਲਾਉਣ ਦੀ ਫੁੱਲ ਤਿਆਰੀ ਚੱਲੀ ਜਾਂਦੀ ਸੀ। ਹੁਣ ਅਸੀਂ ਉਹਦੀ ਵੀ ਦਰਖਾਸਤ ਹੈ ਜਿਹੜੀ ਉਹ ਬੀਡੀਪੀਓ ਦਫ਼ਤਰ 'ਚ ਦੇਵਾਂਗੇ ਕਿ ਉਹ ਨਸਲ ਦੀ ਜਾਂਚ ਹੋਵੇ। ਜੇ ਵਾਕਈ ਇਹ ਗੱਲ ਸੱਚੀ ਹੈ ਕਿ ਉਹ ਮੰਗੂਰ ਨਸਲ ਦੀ ਬੈਨ ਮੱਛੀ ਉੱਥੇ ਛੱਡੀ ਹੋਈ ਹੈ, ਤਾਂ ਉਸ ਚੀਜ਼ ਦਾ ਵੀ ਅਸੀਂ ਇੱਥੇ ਪਰਚਾ ਕਰਾਵਾਂਗੇ, ਕਿਉਂਕਿ
ਸਸਪੈਂਡ ਤੋਂ ਬਾਅਦ ਕੋਈ ਹੋਰ ਕਾਰਵਾਈ ਵੀ ਹੋ ਸਕਦੀ ਆ?
ਬਿਲਕੁਲ ਹੋਊਗੀ ਜੀ। ਦੇਖੋ, ਜੇ ਕੋਈ ਸਾਡੀ ਸਿਹਤ ਨਾਲ ਖਿਲਵਾੜ ਕਰ ਰਿਹਾ, ਮੰਨ ਕੇ ਚਲੋ ਤੁਸੀਂ ਨਾਨ ਵੈਜ ਖਾ ਲੈਂਦੇ ਆ, ਮੈਂ ਖਾ ਲੈਂਦਾ, ਕ੍ਰਿਸ਼ਨ ਖਾ ਲੈਂਦਾ, ਹੋਰ ਬੰਦੇ ਖਾ ਲੈਂਦੇ ਨੇ, ਤੇ ਜੇ ਉਹ ਇੱਕ ਕੈਂਸਰ ਦੀ ਦੁਕਾਨ ਬੀਜੀ ਬੈਠਾ ਹੋਆ ਤੇ ਪਿੰਡ ਦੇ ਵਿੱਚ, ਪਹਿਲਾਂ ਤਾਂ ਖਜ਼ਾਨਾ ਖਾਧਾ, ਹੁਣ ਲੋਕਾਂ ਦੀ ਸਿਹਤ ਖਾ ਰਿਹਾ, ਐਡੀ ਕੀ ਮਜਬੂਰੀ ਪੈ ਗਈ? ਪਰ ਤੁਹਾਨੂੰ ਤਾਂ ਇੱਕ ਗੱਲ ਦੱਸ ਦੇਣਾ ਚਾਹੁੰਦਾ ਵੀ ਇਹ ਮੈਂ ਚਾਹੁੰਦਾ ਇਹ ਬੰਦੇ ਨੂੰ ਮਿਸਾਲੀ ਸਜ਼ਾ ਮਿਲੇ, ਕਾਨੂੰਨੀ ਤੌਰ ਤੇ ਮਿਲ ਜਾਣੀ ਹੈ, ਅਕਾਲੀ ਦਲ ਨਹੀਂ ਦਿੰਦਾ ਕਦੇ ਨਹੀਂ, ਉਹਨੂੰ ਪਾਰਟੀ ਚੋਂ ਕੱਢਣਗੇ, ਹਿੱਕ ਨਾਲ ਲਾ ਕੇ ਰੱਖਣਗੇ। ਇਹ ਨਵੀਂ ਗੱਲ ਨਹੀਂ, ਇਹ ਪਹਿਲਾਂ ਵੀ ਚੱਲਦੀ ਰਹੀ ਹੈ। ਜਿਵੇਂ ਹੁਣ ਆਪਾਂ ਅੱਜ ਭਖਦੇ ਮੁੱਦੇ ਚੱਲੀ ਜਾਂਦੇ ਨੇ, 328 ਸਰੂਪਾਂ ਦਾ ਚੱਲੀ ਜਾਂਦਾ ਮੁੱਦਾ। ਇਹ ਕਹਿੰਦੇ ਨੇ ਕਿ ਅਸੀਂ ਕਮੇਟੀ ਬਣਾ ਕੇ ਉਹ ਮਸਲਾ ਹੱਲ ਕਰਤਾ। 267 ਸਰੂਪਾਂ ਦਾ ਰੌਲਾ ਸੀਗਾ ਜੀ ਇਹ ਪਹਿਲਾਂ, 267 ਦਾ ਰਿਕਾਰਡ ਨਹੀਂ ਸੀ ਇੱਥੇ ਆ ਰਿਹਾ। ਜਦੋਂ ਇਹਨਾਂ ਨੇ ਕਮੇਟੀ ਬਣਾਈ ਈਸ਼ਰ ਸਿੰਘ ਦੀ, ਉਹਦੇ ਵਿੱਚ 328 ਹੋ ਗਏ ਉਹ, ਤੇ ਉਹ ਰਿਕਾਰਡ ਨਹੀਂ ਇੱਥੇ ਆਇਆ। ਉਹ ਕਹੇ ਜੀ ਹਾਂ ਜੀ ਅਸੀਂ ਪਾਰਟੀ ਚੋਂ ਕੱਢਤੇ ਸੀਗੇ ਉਹ, ਜਾਂ ਉੱਥੋਂ ਆਪਣਾ ਸੌਰੀ ਸ਼੍ਰੋਮਣੀ ਕਮੇਟੀ ਚੋਂ ਕੱਢਤੇ ਸੀ, ਸਸਪੈਂਡ ਕਰਤੇ ਸੀ। ਪਰ ਸ਼ਾਇਦ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ, ਇਹ ਪਹਿਲੀ ਵਾਰੀ ਨਹੀਂ ਹੋਇਆ। ਲੋਕਡਾਊਨ ਦੇ ਵਿੱਚ ਆਨੰਦਪੁਰ ਸਾਹਿਬ ਜਦੋਂ ਕੋਈ ਨਹੀਂ ਸੀ ਜਾਂਦਾ, ਲੱਖਾਂ ਰੁਪਏ ਸਬਜ਼ੀ ਦੇ ਬਿੱਲ ਕਲੇਮ ਹੋਏ ਸੀ, ਉਹ ਮੈਨੇਜਰ ਦੀ ਬਦਲੀ ਉੱਥੋਂ ਇੱਥੇ ਕਰਤੀ ਸੀ, ਕੋਈ ਮਿਸਾਲੀ ਸਜ਼ਾ ਨਹੀਂ ਦਿੱਤੀ ਗਈ। ਸੁੱਕੀਆਂ ਰੋਟੀਆਂ ਦਾ ਵੇਚਣ ਦਾ 1 ਕਰੋੜ ਦਾ ਘਪਲਾ ਹੋਇਆ ਸੀਗਾ, ਉਹਦੇ ਵਿੱਚ ਇਹਨਾਂ ਨੇ ਤਕਰੀਬਨ 14 ਮੁਲਾਜ਼ਮ ਆ ਜਿਹੜੇ ਉਹ ਕੱਢੇ ਸੀਗੇ। 14 ਮੁਲਾਜ਼ਮਾਂ ਦੇ ਵਿੱਚੋਂ ਕੁਝ 7-8 ਮੁਲਾਜ਼ਮ ਵਾਪਸ ਹਾਇਰ ਕਰ ਲਏ ਸੀ, ਉਹਨਾਂ ਤੋਂ 20-20 25-25 ਹਜ਼ਾਰ ਜੁਰਮਾਨਾ ਲਾਇਆ ਸੀ। ਤੇ ਤੁਹਾਨੂੰ ਯਾਦ ਹੋਣਾ ਇਹਨਾਂ ਦੇ ਇੱਕ ਸ਼ਾਇਦ ਅਟਾਰੀ ਹਲਕੇ ਤੋਂ ਐਮਐਲਏ ਰਹੇ ਨੇ, ਗੁਲਜ਼ਾਰ ਸਿੰਘ ਰਣੀਕੇ, ਉਹ ਆਪਣੇ ਬਾਘੇ ਪੁਰਾਣੇ ਐਮਪੀ ਇਲੈਕਸ਼ਨ ਵੀ ਲੜੇ ਸੀ 2024 ਚ ਕਿ 19 ਚ ਲੜੇ ਸੀਗੇ, ਮੈਨੂੰ ਯਾਦ ਨਹੀਂ ਕਹਿਣਾ, 19 ਚ ਲੜੇ ਸੀ ਸ਼ਾਇਦ। ਤੇ ਉਹ ਲੜੇ ਸੀ, ਉਹਨਾਂ ਦੇ ਬੇਟੇ ਨੇ ਬਕਾਇਦਾ ਆਪਦੀ ਪੋਸਟ ਪਾਈ ਸੀ ਫੇਸਬੁੱਕ ਤੇ ਉਸ ਟਾਈਮ ਤੇ ਵੀ ਭਾਈ ਜਿਹੜੇ ਇਨੋਸੈਂਟ ਆ ਉਹਨਾਂ ਤੋਂ 20-20 25-25 ਹਜ਼ਾਰ ਰੁਪਇਆ ਨਜਾਇਜ਼ ਲੈ ਰਹੀ ਸ਼੍ਰੋਮਣੀ ਕਮੇਟੀ। ਮਤਲਬ ਇਹਨਾਂ ਦੀ ਪਾਰਟੀ ਵੀ ਇਹਨਾਂ ਦੇ ਕੰਮਾਂ ਦਾ ਵਿਰੋਧ ਕਰ ਰਹੀ ਹੈ। ਉਸ ਤੋਂ ਬਾਅਦ ਆਪਣੇ ਇੱਥੇ ਇੱਕ ਸ਼ਾਇਦ ਜੈਤੋ ਕੋਲੇ ਗੁਰਦੁਆਰਾ ਸਾਹਿਬ ਸੀਗਾ, ਉਹਦੇ ਖੂਹ ਚੋਂ ਇੰਨੀ ਇਤਰਾਜ਼ਯੋਗ ਸਮੱਗਰੀ ਨਿਕਲੀ ਸੀ ਜਿਹੜੀ ਮੈਂ ਦੱਸ ਨਹੀਂ ਸਕਦਾ ਕੈਮਰੇ ਤੇ। ਮਤਲਬ ਕਦੇ ਚੋਰਾਂ ਤੇ ਕਾਰਵਾਈ ਨਹੀਂ ਕੀਤੀ, ਕਦੇ ਚੋਰਾਂ ਨੂੰ ਮਿਸਾਲੀ ਸਜ਼ਾ ਨਹੀਂ ਮਿਲੀ। ਪਰ ਮੈਂ ਚਾਹੁੰਦਾ ਜੇ ਵਾਕਈ ਅਕਾਲੀ ਦਲ ਅਕਾਲੀ ਦਲ ਹੈ ਤਾਂ ਜਿਵੇਂ ਸਾਡੇ ਪੁਰਾਤਨ ਅਕਾਲੀ ਦਲ ਦੇ ਜਥੇਦਾਰਾਂ ਨੇ ਜਾਂ ਜਿਵੇਂ ਮੱਸੇ ਰੰਗੜ ਵਰਗਿਆਂ ਤੇ ਮਿਸਾਲੀ ਸਜ਼ਾ ਦਿੱਤੀ ਸੀ, ਉਹਨਾਂ ਨੂੰ ਸੋਧਾ ਲਾਇਆ ਸੀ, ਇਹੋ ਜਿਹੀ ਸਜ਼ਾ ਦੇਣ ਤਾਂ ਫੇਰ ਸਵਾਦ ਵਾਲੀ ਗੱਲ ਹੈ।
ਜਿਵੇਂ ਤੁਸੀਂ 328 ਸਰੂਪਾਂ ਵਾਲੀ ਗੱਲ ਕੀਤੀ ਆ, ਉਸ ਦੇ ਵਿੱਚ ਤਾਂ ਸਰਕਾਰ ਨੇ ਵੀ ਯੂ ਟਰਨ ਮਾਰ ਲਿਆ।
ਨਹੀਂ, ਕੋਈ ਯੂ ਟਰਨ ਨਹੀਂ ਜੀ। ਦੇਖੋ, ਉੱਥੇ ਇਹ ਹੈ ਕਿ ਇੱਕ ਇਨਫੋਰਮੇਸ਼ਨ ਮਿਲੀ ਵੀ ਇਸ ਜਗ੍ਹਾ ਤੇ ਆਹ ਚੀਜ਼ ਹੈ, ਉਹ ਰਿਕਾਰਡ ਸਹੀ ਹੋਇਆ, ਅੱਗੇ ਤੁਰ ਪਾਂਗੇ। ਮਤਲਬ 328 ਸਰੂਪ ਕਿੱਥੇ ਨੇ? ਜਿਹੜੇ ਬੰਦੇ ਕੁਛ ਅਰੈਸਟ ਹੋ ਗਏ, ਕੁਛ ਰਹਿੰਦੇ ਨੇ, ਕੱਢ ਕੇ ਦਿਖਾਵਾਂਗੇ। ਕਿਉਂਕਿ ਆਪਾਂ ਦੇਖੋ ਉਹਦੇ ਵਿੱਚ ਕੀ ਹੈ, ਰਿਕਾਰਡ ਬੋਲਣਾ ਹੈ। ਉਹ ਕਿਸੇ ਨੇ ਜਿਹੜਾ ਉੱਥੇ ਹੁਣ ਮੌਕੇ ਤੇ ਅਰੈਸਟ ਹੋਇਆ ਬੰਦਾ, ਹੁਣ ਜਿਹਨੇ ਐਡੀ ਤਕੜੀ ਕਰਤੂਤ ਕੀਤੀ ਹੈ, ਉਹ ਪੋਲੇ ਪੈਰੀ ਤਾਂ ਮੰਨੂਗਾ ਨਹੀਂ, ਠੀਕ ਹੈ। ਉਹਨੇ 100 ਇਹੋ ਜਿਹੇ ਤਰੀਕੇ ਲੱਭਣੇ ਨੇ ਵੀ ਜਿੱਥੇ ਸਰਕਾਰ ਬੈਕਫੁੱਟ ਤੇ ਜਾਵੇ, ਠੀਕ ਹੈ। ਉਹਨੇ ਉੱਥੇ ਕਹਿਤੀ ਇਹ ਚੀਜ਼ ਤੇ ਉਹ ਮੁੜ ਕੇ ਜੋ ਸਹੀ ਨਿਕਲਦੀ, ਜਿੱਥੇ ਵੀ ਨੇ, ਜਿਵੇਂ ਵੀ ਨੇ, ਉਹ ਸਾਰਾ ਕੁਝ ਲੈ ਕੇ ਆਵਾਂਗੇ, ਦੁੱਧ ਦਾ ਦੁੱਧ ਪਾਣੀ ਕਰਾਂਗੇ ਆਪਾਂ। ਇਹ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਉਹਨਾਂ ਦੀ ਇਹ ਦ੍ਰਿੜਤਾ ਆ ਵੀ ਕੁਝ ਵੀ ਗਲਤ ਹੋ ਰਿਹਾ, ਉਦੋਂ ਸ਼ੁਰੂ ਤੋਂ ਲੈ ਕੇ ਐਂਡ ਤੱਕ ਪਹੁੰਚਾ ਕੇ ਛੱਡਾਂਗੇ।
ਜੇ ਸਰਪੰਚ ਵਾਲੀ ਗੱਲ ਤੇ ਫੇਰ ਆ ਜਾਈਏ, ਜੇਕਰ ਦੇਖਿਆ ਜਾਵੇ ਤਾਂ ਸਰਪੰਚ ਦੇ ਨਾਲ ਹੋਰ ਬਹੁਤ ਮੈਂਬਰ ਜੁੜੇ ਹੁੰਦੇ ਆ, ਪੰਚ ਜੁੜੇ ਹੁੰਦੇ ਆ, ਪੂਰੀ ਪੰਚਾਇਤ ਹੁੰਦੀ ਆ। ਤੇ ਸਰਪੰਚ ਦਾ ਕੋਈ ਅਧਿਕਾਰ ਨਹੀਂ ਕਿ ਉਹ ਪੰਚਾਇਤ ਨੂੰ ਦੱਸ ਕੇ ਕੋਈ ਕੰਮ ਤੋਰੇ।
ਇਹ ਤਾਂ ਹੀ ਤਾਂ ਸਸਪੈਂਡ ਹੋਇਆ, ਜੇ ਦੱਸਿਆ ਹੁੰਦਾ ਤਾਂ ਸਸਪੈਂਡ ਨਾ ਨਾ ਹੁੰਦਾ। ਮਤਲਬ ਸਸਪੈਂਡ ਹੀ ਤਾਂ ਹੋਇਆ ਵੀ ਨਾ ਤਾਂ ਪਿੰਡ ਨੂੰ ਦੱਸਿਆ, ਨਾ ਪੰਚਾਇਤ ਨੂੰ ਦੱਸਿਆ, ਠੀਕ ਹੈ। ਹੁਣ ਇਹਦੇ ਵਿੱਚ ਉਹਨਾਂ ਦੇ ਬਿਆਨ ਹੋਏ ਨੇ, ਬਿਆਨਾਂ 'ਚ ਮੰਨਿਆ ਉਹ।
ਨਹੀਂ, ਇਹ ਗੱਲ ਉਹਨਾਂ ਨੂੰ ਪਤਾ ਹੋ ਸਕਦੀ ਆ, ਸਰਪੰਚ ਬਣ ਗਏ, ਉਹਨਾਂ ਨੂੰ ਇਹ ਗੱਲ ਦਾ ਪਤਾ ਹੀ ਨਹੀਂ ਬਈ ਅਸੀਂ ਜਿਹੜਾ ਮਤਾ ਪਾਉਣਾ ਹੁੰਦਾ ਪੰਚਾਇਤ ਨੂੰ ਦੱਸਣਾ ਹੁੰਦਾ, ਪਤਾ ਨਹੀਂ ਇਹ ਗੱਲਾਂ ਦਾ?
ਬਾਈ ਜੀ, ਸਭ ਪਤਾ ਹੈ, ਸਭ ਪਤਾ ਹੈ, ਕੁਝ ਨਹੀਂ ਲੁਕਿਆ ਇਹਨਾਂ ਕੋਲੋਂ। ਤੁਹਾਨੂੰ ਲੱਗਦਾ ਹੈ ਵੀ ਇਹਨਾਂ ਕੋਲੋਂ ਕੁਝ ਲੁਕਿਆ ਹੋਊਗਾ? ਕੱਲੀ ਕੱਲੀ ਚੀਜ਼ ਜਾਣਦੇ ਨੇ, ਪਰ ਜਿਹੜੀ ਉਹ ਨਹੀਂ ਇੱਕ ਹੁੰਦੀ ਵੀ ਉਹ ਚੋਰੀ ਕਰਕੇ ਖਾਣ ਵਾਲੀ ਆਦਤ, ਉਹ ਜਾਂਦੀ ਨਹੀਂ ਹੈ, ਉਹ ਹੱਡਾਂ ਚੋਂ ਨਿਕਲਦੀ ਨਹੀਂ ਗੀ। ਮਤਲਬ ਉਹ ਸਭ ਕੁਝ ਪਤਾ ਹੈ, ਸਭ ਨੂੰ ਪਤਾ ਹੈ। ਹੁਣ ਹਰ ਗੱਲ ਤੇ ਧਰਨਾ ਲਾਉਂਦੇ, ਧਰਨਾ ਕਾਹਤੋਂ ਨਹੀਂ ਲਾਇਆ? ਜੇ ਪਤਾ ਹੈ ਗਲਤ ਕੀਤਾ ਤਾਂ ਹੀ ਨਹੀਂ ਲਾਇਆ। ਨਹੀਂ ਅੱਜ ਨੂੰ ਤਾਂ ਇਹ ਬੈਠੇ ਹੋਣੇ ਸੀ ਦਰੀਆਂ ਲੈ ਕੇ ਇੱਥੇ, ਠੀਕ ਹੈ ਨਾ?
ਮੈਂ ਗੰਧਾਰਾ ਸਾਹਿਬ ਇਹੀ ਸਵਾਲ ਤੁਹਾਨੂੰ ਇੱਕ ਪੁੱਛਣਾ ਚਾਹੁੰਦਾ ਵਾਂ, ਸ਼੍ਰੋਮਣੀ ਅਕਾਲੀ ਦਲ ਦੇ ਸਰਪੰਚ ਨੇ ਇਹ ਚੀਜ਼ ਕੀਤੀ, ਜੇਕਰ ਇਹਨਾਂ ਦੀ ਜਗ੍ਹਾ ਆਮ ਆਦਮੀ ਪਾਰਟੀ ਦਾ ਕੋਈ ਸਰਪੰਚ ਇਹ ਚੀਜ਼ ਕਰਦਾ ਤਾਂ ਉਹਦੇ ਤੇ ਵੀ ਆਹੀ ਕਾਰਵਾਈ ਹੋਣੀ ਸੀ?
ਇਹੀ ਕੁਛ, ਜ਼ੀਰੋ ਟੋਲਰੈਂਸ ਨਾਲ ਚੱਲੇ ਆ, ਨਾ ਕਦੇ ਕਰਪਸ਼ਨ ਕੀਤੀ ਹੈ, ਨਾ ਕਰਾਂਗੇ, ਠੀਕ ਹੈ। ਜ਼ੀਰੋ ਟੋਲਰੈਂਸ ਨਾਲ ਚੱਲੇ ਆ। ਕੋਈ ਵੀ ਬੰਦਾ ਜਿਹੜਾ ਗਲਤ ਕਰੂਗਾ, ਉਹ ਚਾਹੇ ਕਿਸੇ ਪਾਰਟੀ ਨਾਲ ਬਿਲੋਂਗ ਕਰਦਾ ਹੋਵੇ, ਜਿਹੜਾ ਲੋਕਾਂ ਦੀ ਸਿਹਤ ਨੂੰ, ਸਰਕਾਰ ਦੇ ਖਜ਼ਾਨੇ ਨੂੰ ਢਾਹ ਲਾਊਗਾ, ਇਹੀ ਕਾਰਵਾਈਆਂ ਹੋਣਗੀਆਂ।
ਜ਼ਰੂਰੀ ਨਹੀਂ ਵੀ ਸਰਪੰਚ ਹੀ ਹੋਣ, ਕੋਈ ਹੋਰ ਵੀ ਤੁਹਾਡੇ ਜਿਹੜੇ ਪਾਰਟੀ ਦੇ ਆਗੂ ਆ ਜਾਂ ਵਰਕਰ ਆ, ਕੋਈ ਵੀ ਗਲਤ ਕੰਮ ਕਰਦੇ ਫੜੇ ਜਾਂਦੇ ਆ, ਉਹ ਚੀਜ਼ ਸਾਹਮਣੇ ਆਉਂਦੀ ਤਾਂ ਬਣਦੀ ਕਾਰਵਾਈ ਹੋਊਗੀ?
ਦੇਖੋ ਜੀ, ਮੈਂ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਉਹਨਾਂ ਦੀ ਫਿਤਰਤ ਨੂੰ ਜਾਣਦਾ। ਮੈਂ ਸਾਡੇ ਐਮਐਲਏ ਸਰਦਾਰ ਅੰਮ੍ਰਿਤਪਾਲ ਸਿੰਘ ਸੁਖਾਨੰਦ, ਉਹਨਾਂ ਦੀ ਫਿਤਰਤ ਨੂੰ ਜਾਣਦਾ। ਜੇ ਅੱਜ ਬਾਘੇ ਪੁਰਾਣੇ ਚ ਲੋਕ ਉਹਨਾਂ ਨੂੰ ਚੰਗਾ ਕਹਿੰਦੇ ਨੇ ਤਾਂ ਉਹਨਾਂ ਦੇ ਸੁਭਾਅ ਤੇ ਉਹਨਾਂ ਦੀ ਇਮਾਨਦਾਰੀ ਕਰਕੇ ਕਹਿੰਦੇ ਨੇ। ਕੱਲ ਨੂੰ ਮੈਂ ਵੀ ਕੁਛ ਉੱਚੀ ਨੀਵੀਂ ਕਰ ਗਿਆ, ਬਖਸ਼ਣਾ ਮੈਨੂੰ ਵੀ ਨਹੀਂ ਜਾਣਾ, ਬਖਸ਼ਿਆ ਮੈਂ ਵੀ ਨਹੀਂ ਜਾਣਾ। ਇਹ ਨਹੀਂ ਵੀ ਮਤਲਬ ਕੋਈ ਹੋਰ, ਚਲੋ ਵੀ ਤੁਸੀਂ ਜੇ ਆਪਾਂ ਥੱਲੇ ਗੱਲ ਕਰ ਲਈਏ ਉਹ ਅੱਡ ਛੱਡੋ, ਜੇ ਮੈਂ ਕੁਛ ਗਲਤ ਕਰੂੰਗਾ ਜਾਂ ਮੇਰੇ ਨਾਲ ਫਿਰਦਾ ਕੋਈ ਹੋਰ ਬੰਦਾ ਵੀ ਗਲਤ ਕਰੂਗਾ, ਸਾਨੂੰ ਵੀ ਮਿਸਾਲੀ ਸਜ਼ਾ ਮਿਲਣੀ ਹੈ। ਇੱਥੇ ਕਿਸੇ ਨੂੰ ਮਾਫੀ ਨਹੀਂ ਮਿਲਣੀ, ਜ਼ੀਰੋ ਟੋਲਰੈਂਸ ਇਸੇ ਨੂੰ ਕਹਿੰਦੇ ਨੇ।
ਤੁਹਾਡਾ ਤਾਂ ਇਹ ਵੀ ਕਹਿਣਾ ਸੀ ਕਿ ਬਲਾਕ ਸੰਮਤੀ ਚੋਣਾਂ ਦੇ ਵਿੱਚ ਵੀ ਬਹੁਤ ਕੁਝ ਹੋਇਆ, ਉਹਦੇ ਵੀ ਜਿਹੜੇ ਆਉਣ ਵਾਲੇ ਦਿਨਾਂ 'ਚ ਕੋਈ ਖੁਲਾਸੇ ਕਰ ਸਕਦੇ ਆ ਜਾਂ ਵਾਕਈ ਤੁਹਾਨੂੰ ਲੱਗਦਾ ਗਲਤ ਹੋਇਆ ਜਾਂ ਵੈਸੇ ਹੀ ਗੱਲ ਬਣਾਈ ਜਾ ਰਹੀ ਆ, ਤੁਸੀਂ ਵੈਸੇ ਹੀ ਸੋਸ਼ਲ ਮੀਡੀਆ ਦੇ ਵਿੱਚ ਆਪਦੀ ਹਾਈਪ ਵਧਾਉਣ ਦੀ ਖਾਤਰ ਕਹਿ ਰਹੇ ਹੋ ਕਿ ਗਲਤ ਹੋਇਆ ਸਾਡੇ ਨਾਲ?
ਹਾਈਪ ਹੂਪ ਵਾਲੇ ਕੰਮ ਨਹੀਂ ਸਾਨੂੰ ਆਉਂਦੇ, ਪ੍ਰੈਕਟੀਕਲ ਆ, ਕਰਕੇ ਦਿਖਾਵਾਂਗੇ। ਔਨ ਰਿਕਾਰਡ ਹੈ ਹਨਾ, ਔਨ ਰਿਕਾਰਡ ਹੈ, ਡਿਨਾਈ ਕਰ ਦੇਣ। ਜਿਹੜੇ ਅਸੀਂ ਹੁਣ ਸ਼ਿਕਾਇਤਾਂ ਪਾਤੀਆਂ ਨੇ, ਅਸੀਂ ਹਾਈ ਕੋਰਟ ਵੀ ਜਾ ਰਹੇ ਹਾਂ, ਅਸੀਂ ਜਿਹੜੀ ਟ੍ਰਿਬਿਊਨਲ ਦੇ ਵਿੱਚ ਵੀ ਪਟੀਸ਼ਨਾਂ ਪਾ ਰਹੇ ਹਾਂ, ਠੀਕ ਹੈ। ਜਿਹੜੇ ਜਿਹੜੇ ਜਿੱਥੇ ਜਿੱਥੇ ਸਾਨੂੰ ਜੋ ਜੋ ਉੱਥੇ ਮਿਲਿਆ, ਅਸੀਂ ਉੱਥੇ ਕਾਰਵਾਈ ਕਰ ਰਹੇ ਹਾਂ। ਹੁਣ ਅਸੀਂ ਆਪਦੀ ਐਫੀਡੇਵਿਟ ਦੀਆਂ ਕਾਪੀਆਂ ਕਢਾ ਰਹੇ ਹਾਂ ਤੇ ਸਾਨੂੰ ਪਤਾ ਲੱਗ ਰਿਹਾ ਵੀ ਐਫੀਡੇਵਿਟਾਂ ਦੇ ਵਿੱਚ ਬੜਾ ਕੁਛ ਜਿਹੜਾ ਛਪਾਇਆ ਜਾ ਰਿਹਾ। ਕਿਸੇ ਉਮੀਦਵਾਰ ਕੋਲੇ ਜ਼ਮੀਨ ਹੈ, ਕਿਸੇ ਦੀ ਕੋਈ ਲੋਨ ਹੈ, ਕੋਈ ਲਿਮਟ ਹੈ, ਕੋਈ ਐਫਡੀਆਂ ਨੇ, ਕਿਸੇ ਕੋਲੇ ਕੋਈ ਟਰੈਕਟਰ ਨੇ, ਕੋਈ ਘਰ ਵਾਲੀਆਂ ਦੇ ਨਾਂ ਤੇ ਜ਼ਮੀਨ ਹੈ, ਸਾਰੀਆਂ ਲੁਕੋਈਆਂ ਗਈਆਂ ਨੇ, ਉਹ ਅਸੀਂ ਕੱਢ ਲਈ ਸਾਰੀ A to Z।
ਅੱਛਾ, ਉਹ ਜਿਹੜੀਆਂ ਜਾਣਕਾਰੀਆਂ ਭਰੀਆਂ ਜਾਂਦੀਆਂ ਉਹ ਗਲਤ ਭਰੀਆਂ ਗਈਆਂ?
ਬਿਲਕੁਲ ਝੂਠਾ ਐਫੀਡੇਵਿਟ ਦਿੱਤਾ ਗਿਆ, ਕੋਈ ਬਿਜਲੀ ਦਾ ਡਿਫਾਲਟਰ ਸੀਗਾ, ਕਿਸੇ ਨੇ ਸਰਕਾਰੀ ਪਹੀ ਵਾਹੀ ਹੋਈ ਸੀਗੀ, ਸਾਰਾ ਕੁਝ ਔਨ ਰਿਕਾਰਡ ਆ, ਸਾਰੀਆਂ ਰਿਪੋਰਟਾਂ ਤਿਆਰ ਹੋ ਗਈਆਂ ਨੇ। ਬਹੁਤ ਜਲਦ ਇਹਦਾ ਰਿਜ਼ਲਟ ਤੁਹਾਨੂੰ ਦੇਖਣ ਨੂੰ ਮਿਲੂਗਾ।
ਜੀ, ਤਾਂ ਇਹ ਜਿਹੜੀ ਕਾਪੀ ਹੈ ਗੰਦਾਰਾ ਸਾਹਿਬ ਦੇ ਹੱਥ ਦੇ ਵਿੱਚ, ਇਹ ਉਹ ਕਾਪੀ ਆ ਜਿਹੜੇ ਸਰਪੰਚ ਆ ਨੱਥੂਵਾਲਾ ਤੋਂ ਕਾਲਾ ਸਿੰਘ ਸਸਪੈਂਡ ਹੋਏ ਨੇ, ਤੇ ਵੀਡੀਓ ਦੇ ਅਖੀਰ ਤੇ ਜਿਹੜੀ ਕਾਪੀ ਲਾ ਵੀ ਦੇਵਾਂਗੇ, ਇਹਨੂੰ ਪੜ੍ਹ ਵੀ ਸਕਦੇ ਹੋ। ਤੇ ਆਉਣ ਵਾਲੇ ਦਿਨਾਂ 'ਚ ਇਹਨਾਂ ਨੇ ਦੱਸਿਆ ਕਿ ਜਿਹੜੇ ਵੱਡੇ ਹੋਰ ਖੁਲਾਸੇ ਕਰ ਸਕਦੇ ਆ, ਕਿਉਂਕਿ ਬਲਾਕ ਸੰਮਤੀ ਚੋਣਾਂ ਨੂੰ ਲੈ ਕੇ ਜਿਹੜੀਆਂ ਗੱਲਾਂ ਬਾਤਾਂ ਹੋਈਆਂ ਸੀ, ਉਹਨਾਂ ਦੇ ਵਿੱਚ ਜਿਹੜੇ ਐਫੀਡੇਵਿਟ ਵਗੈਰਾ ਭਰੇ ਜਾਂਦੇ ਆ, ਜਾਣਕਾਰੀ ਦੇਣੀ ਹੁੰਦੀ ਪਰਿਵਾਰ ਦੀ ਸਾਰੀ, ਉਹਨਾਂ ਵਿੱਚ ਵੀ ਜਿਹੜੇ ਵੱਡੇ ਘਪਲੇ ਹੋਏ ਆ, ਗਲਤ ਜਾਣਕਾਰੀ ਦਿੱਤੀ ਗਈ ਆ। ਆਉਣ ਵਾਲੇ ਸਮੇਂ 'ਚ ਕਹਿੰਦੇ ਉਹਨਾਂ ਦੇ ਵੀ ਜਿਹੜੇ ਖੁਲਾਸੇ ਕੀਤੇ ਜਾਣਗੇ। ਉਮੀਦ ਕਰਦੇ ਸਾਡੀ ਇਸ ਗੱਲਬਾਤ ਨੂੰ ਸ਼ੇਅਰ ਕਰੋਗੇ। ਬਹੁਤ ਬਹੁਤ ਧੰਨਵਾਦ।